ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਆਏ ਹਾਂ ਤਲਵੰਡੀ ਭਾਈ ਕੀ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ BAKHTAWAR MECH WORKS ਦੇ ਵਿੱਚ। ਇੱਥੇ ਕੁਝ ਵਿਸ਼ੇਸ਼ ਖੇਤੀਬਾੜੀ ਦੇ ਸੰਦ ਬਣਾਏ ਜਾਂਦੇ ਨੇ, ਜਿਹੜੇ ਆਪਣੇ ਨੇੜੇ ਤੇੜੇ ਘੱਟ ਬਣਦੇ ਨੇ ਤੇ ਜਿਵੇਂ ਆਪਾਂ ਕਹੀਏ ਸੰਗਰੀਆਂ ਵੱਲ ਜਾਂ ਕਿਤੇ ਹੋਰ ਬਣਾਏ ਜਾਂਦੇ ਨੇ। ਅੱਜ ਆਪਾਂ ਦੇਖਣ ਵਾਸਤੇ ਆਏ ਹਾਂ। ਆਪਾਂ ਇਸ ਤੋਂ ਪਹਿਲਾਂ ਇਹ ਜਿਹੜੇ ਲੋਡਰ ਦੇਖ ਸਕਦੇ ਹਾਂ ਬਾਹਰ, BAKHTAWAR MECH WORKS ਵੱਲੋਂ ਤਿਆਰ ਕੀਤਾ ਗਿਆ ਲੋਡਰ। ਇਹ ਜਿਹੜਾ ਤਕਰੀਬਨ ਸੱਤ ਕੁ ਕੁਇੰਟਲ ਤੋਂ ਲੈ ਕੇ ਮਤਲਬ ਦੋ ਟਨ ਤੱਕ ਦੇ ਜਿਹੜੇ ਲੋਡਰ ਇੱਥੇ ਤਿਆਰ ਕੀਤੇ ਜਾਂਦੇ ਨੇ। ਦੋ ਟਨ ਜਿਹਦਾ ਆਪਾਂ ਬੌਕਟ ਕਹਿ ਸਕਦੇ ਹਾਂ, ਜਿਹੜੇ ਹੇਠਾਂ ਤੋਂ ਮਿੱਟੀ ਜਾਂ ਬਜਰੀ ਜਾਂ ਕੁਝ ਵੀ ਰੇਤਾ ਬਜਰੀ ਚੱਕ ਕੇ ਉੱਪਰ ਕਰ ਸਕਦਾ ਹੈ। ਇਹਦੀ ਕਪੈਸਿਟੀ ਮਤਲਬ ਸੱਤ ਕੁਇੰਟਲ ਤੋਂ ਲੈ ਕੇ ਦੋ ਟਨ ਤੱਕ ਦੀ ਹੈ। ਇਹ ਲੋਡਰ ਆਪਾਂ ਦੇਖ ਸਕਦੇ ਹਾਂ, ਬਹੁਤ ਹੀ ਸੋਹਣੀ ਜਿਹੜੀ ਫਿਟਿੰਗ ਹੈਗੀ, ਬਹੁਤ ਸੋਹਣੀ ਜਿਹੜੀ ਇਹਦੀ ਫਿਨਿਸ਼ਿੰਗ ਹੈਗੀ, ਮਤਲਬ ਬਣਾਇਆ ਲੋਡਰ ਵਧੀਆ BAKHTAWAR MECH WORKS ਵੱਲੋਂ। ਇਹ ਜਿਹੜਾ ਹੈਗਾ ਸੋਨਾਲੀਕਾ ਟਰੈਕਟਰ ਦੇ ਉੱਪਰ ਫਿੱਟ ਕੀਤਾ ਹੋਇਆ ਆਪਾਂ ਦੇਖ ਸਕਦੇ ਹਾਂ। ਇਹਦੀ ਚਾਸੀ ਸਾਰੀ ਜਿਹੜੀ ਦੇਖ ਸਕਦੇ ਹਾਂ, ਜਿਹੜਾ ਪੰਪ ਦੇਖ ਸਕਦੇ ਹਾਂ, ਜਾਣੀ ਇੱਕ ਕੰਪਨੀ ਦੀ ਤਰ੍ਹਾਂ ਇਹ ਲੋਡਰ ਲੱਗਦਾ ਹੈ ਆਪਾਂ ਨੂੰ। ਇਹ ਨਹੀਂ ਹੈ ਵੀ ਇੱਕ ਸਿੰਪਲ ਜਿਹਾ ਕੰਮ ਜਾਂ ਚੱਲਦਾ ਫਿਰਦਾ ਜਿਹਾ ਕੰਮ ਨਹੀਂ ਕੀਤਾ, ਬਹੁਤ ਸੋਹਣਾ ਲੋਡਰ ਦਿਖਾਈ ਦੇ ਰਿਹਾ। ਇਹਦਾ ਜਿਹੜਾ ਬੌਕਟ ਵੀ ਇੱਕ ਮਜ਼ਬੂਤ ਬੌਕਟ ਮੋਟੀ ਪਲੇਟ ਤੋਂ ਬਣਾਇਆ ਹੋਇਆ ਆਪਾਂ ਦੇਖ ਸਕਦੇ ਹਾਂ। ਬਹੁਤ ਹੀ ਅੱਛਾ ਲੋਡਰ ਇਹ ਮੈਨੂੰ ਨਜ਼ਰ ਆ ਰਿਹਾ, ਤੁਸੀਂ ਵੀ ਦੇਖ ਸਕਦੇ ਹੋ ਵੀਡੀਓ ਦੇ ਰਾਹੀਂ। ਬਿਲਕੁਲ ਕੰਪਨੀ ਦੀ ਤਰ੍ਹਾਂ ਜਿਵੇਂ ਸੋਨਾਲੀਕਾ ਟਰੈਕਟਰ ਹੈ ਨਾ, ਇਹਦੇ ਨਾਲ ਮੈਚਿੰਗ ਵੀ ਕਰਦਾ ਹੈ ਤੇ ਬਾਕੀ ਫਿਨਿਸ਼ਿੰਗ ਵੀ ਆਪਾਂ ਦੇਖ ਸਕਦੇ ਹਾਂ। ਤੇ ਇੱਥੇ ਜਿਹੜੇ ਹੋਰ ਖੇਤੀਬਾੜੀ ਦੇ ਸੰਦ ਆਪਾਂ ਉਹਨਾਂ ਬਾਰੇ ਵੀ ਜਾਣਕਾਰੀ ਲਵਾਂਗੇ। ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਆ ਜਿਹੜੀਆਂ ਸੰਗਰੀਆਂ ਵੱਲ ਤਵੀਆਂ ਬਣਦੀਆਂ, ਵਿਸ਼ੇਸ਼ ਤਵੀਆਂ ਇੱਥੇ ਬਣਦੀਆਂ ਨੇ Bakhtawar BAKHTAWAR MECH WORKS ਦੇ ਵਿੱਚ, ਉਹ ਦੇਖਾਂਗੇ ਆਪਾਂ। ਉਸ ਤੋਂ ਪਹਿਲਾਂ ਆਪਾਂ ਇੱਥੇ ਨਾ ਇੱਕ ਜੀਪ ਟਰਾਲੀ ਤਿਆਰ ਕੀਤੀ ਜਾਂਦੀ ਹੈ, ਇਹ ਵੀ ਇੱਕ ਸ਼ਲਾਘਾ ਸ਼ਲਾਘਾਯੋਗ ਜੀਪ ਟਰਾਲੀ ਹੈ, ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ। ਹਾਂਜੀ ਕਿਸਾਨ ਭਰਾਵੋ, ਆਪਾਂ ਜੀਪ ਟਰਾਲੀ ਦੇਖੀਏ ਤਾਂ ਇੱਥੇ ਦੋ ਕਲਰ ਦੇ ਵਿੱਚ ਜੀਪ ਟਰਾਲੀਆਂ ਦੋ ਮਾਡਲ ਦੇ ਵਿੱਚ ਤਿਆਰ ਕੀਤੀਆਂ ਖੜਾਈਆਂ ਗਈਆਂ ਨੇ। ਇਹਦੇ ਜਿਹੜੇ ਟਾਇਰ ਹੈ ਗੁੱਡੀ ਵਾਲੇ, ਇਹ ਜਿਹੜੇ ਬਿਨਾਂ ਗੁੱਡੀ ਵਾਲੇ ਟਾਇਰ ਹੈ, ਇਹਦੇ ਵੀ ਗੁੱਡੀ, ਪਰ ਇਹਦੇ ਸਿੰਪਲ ਗੁੱਡੀ ਹੈਗੀ, ਉਹ ਇੱਕ ਜਿਹੜੀ ਹੈਗੀ ਹੈ ਟਰੈਕਟਰ ਦੇ ਟਾਇਰ ਵਾਲੀ ਗੁੱਡੀ ਆਪਾਂ ਦੇਖ ਸਕਦੇ ਹਾਂ। ਦੋਨੋਂ ਹੀ ਜਿਹੜੀਆਂ ਜੀਪ ਟਰਾਲੀਆਂ ਨੇ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਦੇ ਵਿੱਚ ਇੱਥੇ ਬਣਾਈਆਂ ਗਈਆਂ ਨੇ ਤੇ ਇਹਨਾਂ ਦੀ ਜਿਹੜੀ ਫਿਨਿਸ਼ਿੰਗ ਹੈ ਉਹ ਵੀ ਆਪਾਂ ਦੇਖ ਸਕਦੇ ਹਾਂ। ਮੈਂ ਤੁਹਾਨੂੰ ਪਹਿਲਾਂ ਲੋਡਰ ਦੀ ਫਿਨਿਸ਼ਿੰਗ ਵੀ ਦੱਸੀ ਤੇ ਜੀਪ ਟਰਾਲੀ ਦੀ ਵੀ, ਦੇਖਣ ਤੋਂ ਪਤਾ ਲੱਗਦਾ ਖੁਦ ਅਸੀਂ ਪ੍ਰਭਾਵਿਤ ਹੋ ਗਏ ਸੀ, ਤਾਂ ਕਰਕੇ ਅਸੀਂ ਵੀਡੀਓ ਬਣਾਉਣ ਲੱਗੇ ਹਾਂ। ਇੱਥੇ ਆਪਾਂ ਦੇਖ ਸਕਦੇ ਹਾਂ ਇਹ ਹੈ ਜੀਪ ਟਰਾਲੀਆਂ। ਹੋਰ ਵੀ ਕਿਸੇ ਤਰ੍ਹਾਂ ਦੀਆਂ ਆਪਾਂ ਜੀਪ ਟਰਾਲੀਆਂ ਛੋਟੀ ਵੱਡੀ ਬਣਵਾਉਣੀ ਹੋਵੇ ਤਾਂ BAKHTAWAR MECH WORKS ਨਾਲ ਕੰਟੈਕਟ ਕਰ ਸਕਦੇ ਹਾਂ। ਇਹ ਜੀਪ ਟਰਾਲੀ ਮੈਂ ਤੁਹਾਨੂੰ ਚਾਰ ਸਪੇਰੇ ਘੁੰਮ ਕੇ ਇਹਦਾ ਜਿਹੜਾ ਇਹਦੇ ਜਿਹੜਾ ਪਾਰਟਸ ਦਿਖਾ ਦੇਵਾਂ। ਜਿਵੇਂ ਇਹ ਕਮਾਨੀਦਾਰ ਹੈਗੇ ਆ, ਮਤਲਬ ਕਮਾਨੀਆਂ ਲੱਗੇ ਹੋਏ, ਪਟੇ ਲੱਗੇ ਹੋਏ ਆ ਹੇਠਾਂ, ਤੇ ਹੋਰ ਵੀ ਇਹਦੀ ਜਿਹੜੀ ਇੱਥੇ ਟੂਲ ਬਾਕਸ ਜਿਹੜਾ ਹੈਗਾ ਇਹ ਵੀ ਦਿੱਤਾ ਜਾ ਸਕਦਾ। ਇੱਥੇ ਕੇਨ ਜਿਹੜਾ ਹੈਗਾ ਉਹ ਵੀ ਮਤਲਬ ਆਪਾਂ ਟੰਗ ਸਕਦੇ ਆ, ਰੱਖ ਸਕਦੇ ਆ। ਸਾਈਡ ਤੇ ਇਹਦੇ ਜਿਹੜਾ ਟੂਲ ਬਾਕਸ ਵੀ ਦਿੱਤਾ ਹੋਇਆ ਤੇ ਜੀਪ ਟਰਾਲੀ ਦੇ ਟਾਇਰ ਵੱਡੇ ਨੇ, ਹਿੱਸਾ ਬਹੁਤ ਵਧੀਆ।
ਤੇ ਇੱਕ ਜਿਹੜਾ ਪੂਰਾ ਆਪਣਾ ਘਰ ਦਾ ਖੇਤੀ ਦਾ ਜਿਹੜਾ ਕੱਖ ਪੱਠਾ ਜਾਂ ਹੋਰ ਸਮਾਨ ਲਿਆਉਣਾ, ਆਪਾਂ ਇਹਦੇ ਵਿੱਚ ਬੜੀ ਆਰਾਮ ਨਾਲ ਲਿਆ ਸਕਦੇ ਹਾਂ। ਇੱਧਰ ਵੀ ਜੀਪ ਟਰੋਲੀ ਤੇ ਇਹ ਵੀ ਜੀਪ ਟਰੋਲੀ। ਤੇ ਹੁਣ ਆਪਾਂ ਜਿਹੜੇ ਖੇਤੀਬਾੜੀ ਦੇ ਹੋਰ ਸੰਦ ਦੇਖਦੇ ਹਾਂ, ਉਹ ਤਵੀਆਂ ਵੀ ਦੇਖਾਂਗੇ ਜਿਹੜੀਆਂ ਆਪਣੇ ਆਸ-ਪਾਸ ਨਹੀਂ ਬਣਦੀਆਂ, ਸੰਗਰੀਆਂ ਬਣਦੀਆਂ ਨੇ ਜਾਂ ਕਿਤੇ ਹੋਰ ਬਣਦੀਆਂ ਨੇ, ਉਹ ਵੀ ਦੇਖਾਂਗੇ। ਕਿਸਾਨ ਵੀਰੋ, ਜੀਪ ਟਰਾਲੀ ਦੇਖਣ ਤੋਂ ਬਾਅਦ ਹੁਣ ਆਪਾਂ ਦੇਖਦੇ ਹਾਂ ਖੇਤੀਬਾੜੀ ਦੇ ਸੰਦ BAKHTAWAR MECH WORKS ਦੇ ਸ਼ੋਰੂਮ ਵਿੱਚ। ਆਪਾਂ ਇੱਥੇ ਦੇਖ ਸਕਦੇ ਹਾਂ ਕੰਪਿਊਟਰ ਕਰਾਹਾ। ਕੰਪਿਊਟਰ ਕਰਾਹਾ ਇੱਥੇ ਜਿੰਨੇ ਵੀ ਮਾਡਲਾਂ ਵਿੱਚ ਬਣਦਾ ਹੈ, ਉਹ ਤੁਸੀਂ ਫੋਨ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। ਅੱਗੇ ਹੈਰੋ ਦੇਖ ਸਕਦੇ ਆਪਾਂ, ਤਵੀਆਂ ਇੱਥੇ, ਇਹ ਪਿੱਛੇ ਵੀ ਤਵੀਆਂ ਇੱਧਰ ਦੇਖ ਸਕਦੇ ਹਾਂ ਨਾ। ਇੱਧਰ ਸਿੰਗਲ ਹਲ ਜਿਹੜੇ ਆਪਾਂ ਕਹਿੰਦੇ ਜ਼ਮੀਨ ਨੂੰ ਪੁੱਟਣ ਵਾਸਤੇ ਸਿੰਗਲ ਹਲ, ਅਤੇ ਇਹ ਇੱਥੇ ਹਰ ਤਰ੍ਹਾਂ ਦੇ ਹਲ ਤਿਆਰ ਕੀਤੇ ਜਾਂਦੇ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਮਤਲਬ ਆਰਡਰ ਦਿਓਗੇ, ਹਰ ਤਰ੍ਹਾਂ ਦਾ ਹਲ ਇੱਥੇ ਤਿਆਰ ਮਿਲੂਗਾ ਆਪਾਂ ਨੂੰ। ਤੇ ਇੱਧਰ ਆਪਾਂ ਰੋਟਾਵੇਟਰ ਦੇਖ ਸਕਦੇ ਹਾਂ ਅੱਗੇ। ਆ BAKHTAWAR MECH ਵਰਕਸ਼ਾਪ ਦੇ ਵਿੱਚ ਖੇਤੀਬਾੜੀ ਦੇ ਸਾਰੇ ਸੰਦ ਜਿਹੜੇ ਹੈ ਤਿਆਰ ਕੀਤੇ ਜਾਂਦੇ ਆ। ਆਪਾਂ ਜਿੱਥੇ ਸੰਦ ਵੱਡੇ ਬਣਾਏ ਜਾਂਦੇ ਨੇ, ਮਤਲਬ ਉੱਥੇ ਆਪਾਂ ਚੱਲਦੇ ਹਾਂ, ਉਹ ਤਵੀਆਂ ਵੀ ਦਿਖਾਉਂਦੇ ਆ ਜਿਹੜੀਆਂ ਇੱਥੇ ਆਸ-ਪਾਸ ਆਪਣੇ ਕਿਤੇ ਨਹੀਂ ਬਣਾਈਆਂ ਜਾਂਦੀਆਂ। ਚਲੋ ਕਿਸਾਨ ਭਰਾਵੋ, ਆਪਾਂ ਹੁਣ ਇੰਡਸਟਰੀ ਦੇ ਅੰਦਰ ਉੱਥੇ ਆ ਗਏ ਜਿੱਥੇ ਸਾਰੇ ਇਹ ਖੇਤੀਬਾੜੀ ਦੇ ਸੰਦ ਬਣਾਏ ਜਾਂਦੇ ਆ, BAKHTAWAR MECH WORKS Talwandi Sabo ਦੇ ਵਿੱਚ, ਸੌਰੀ ਤਲਵੰਡੀ ਭਾਈਕੇ ਦੇ ਵਿੱਚ। ਤੇ ਆਪਾਂ ਤੁਹਾਨੂੰ ਉਹ ਹੈਰੋ ਦਿਖਾਉਂਦੇ ਆ, ਡਿਸਕ ਹੈਰੋ, ਜਿਹੜੀਆਂ ਇੱਥੇ ਆਪਣੇ ਆਸ-ਪਾਸ ਕਹਿੰਦੇ ਨਹੀਂ ਬਣਾਈਆਂ ਜਾਂਦੀਆਂ। ਆਪਾਂ ਚੱਲਦੇ ਆ, ਇਹ ਟਰੈਕਟਰਾਂ ਦੇ ਪਿਛਲੇ ਪਾਸੇ ਖੜੀਆਂ। ਵੈਸੇ ਇੱਥੇ ਭਰਿਆ ਪਿਆ ਪੂਰਾ ਜਿਹੜਾ ਸ਼ੈੱਡ, ਕਹਿੰਦੇ ਆ ਵੀ ਹਰ ਤਰ੍ਹਾਂ ਦੇ ਸੰਦ ਇੱਥੇ ਆਪਾਂ ਨੂੰ ਮਿਲਦੇ ਨੇ, ਖੇਤੀਬਾੜੀ ਦੇ ਸੰਦ। ਤੇ ਡਿਸਕ ਹੈਰੋ ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਇਹ ਡਿਸਕ ਹੈਰੋ ਆਪਾਂ ਦੇਖ ਸਕਦੇ ਆ, ਇੱਥੇ ਆਸ-ਪਾਸ ਕੋਈ ਨਹੀਂ ਬਣਾ ਰਿਹਾ ਆਪਣੇ ਤਲਵੰਡੀ ਭਾਈ ਕੀ ਦੇ ਵਿੱਚ, ਇਹ BAKHTAWAR MECH ਦੇ ਵਿੱਚ ਬਣਾਈਆਂ ਜਾਂਦੀਆਂ। ਆਪਾਂ ਦੇਖ ਸਕਦੇ ਆ, ਇਹ ਪ੍ਰੈਸ਼ਰ ਵਾਲੇ ਜੈਕ ਦੇਖ ਸਕਦੇ ਆ ਇਹਨਾਂ ਦੇ, ਤੇ ਇਹਨਾਂ ਦੇ ਤਵੇ ਦੇਖ ਸਕਦੇ ਆ। ਤੇ ਇਹਦੀ ਜਿਹੜੀ ਬਾਡੀ ਹੈ, ਜਿਹੜੀ ਮਤਲਬ ਚਾਸੀ ਹੈ, ਬਹੁਤ ਹੀ ਹੈਵੀ ਹੈ, ਇਹ ਆਪਾਂ ਦੇਖ ਸਕਦੇ ਆ। ਇਹ ਹੈ ਡਿਸਕ ਹੈਰੋ, ਆਪਾਂ ਇਹਨਾਂ ਨੂੰ ਕਹਿ ਸਕਦੇ ਆ ਵੱਡੀਆਂ ਤਵੀਆਂ ਕਹਿ ਸਕਦੇ ਹਾਂ ਨਾ। ਤੇ ਹੋਰ ਜਿਹੜੇ ਇੱਧਰ ਖੇਤੀਬਾੜੀ ਦੇ ਸਾਰੇ ਸੰਦ, ਇਹ ਵੀ ਆਪਾਂ ਇੰਡਸਟਰੀ ਦੇ ਵਿੱਚ ਦੇਖ ਸਕਦੇ ਹਾਂ। ਕਿਸਾਨ ਭਰਾਵੋ, ਕਦੀ ਵੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ, ਆਪਾਂ ਖੇਤੀਬਾੜੀ ਦਾ ਕੋਈ ਵੀ ਸੰਦ ਖਰੀਦਣਾ ਹੈ, BAKHTAWAR MECH ਦੇ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤੇ ਹੋਏ ਨੇ, ਸਕਰੀਨ ਦੇ ਉੱਪਰ ਵੀ ਇਹਨਾਂ ਦੇ ਨੰਬਰ ਆਏ ਨੇ, ਤਾਂ ਆਪਾਂ ਫੋਨ ਕਾਲ ਕਰਕੇ ਜਾਣਕਾਰੀ ਲੈ ਸਕਦੇ ਹਾਂ। ਅਗਲੇ ਵੀਡੀਓ ਤੱਕ ਦਿਓ ਆਗਿਆ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।